ਪੰਜਾਬ ਰਾਈਸ ਮਿਲ ਐਸੋਸੀਏਸ਼ਨ ਦੇ ਵੱਲੋਂ ਭੇਜੀ ਗਈ ਇਹ ਰਾਹਤ ਸਮਗਰੀ ਪਚਾਲਾ ਤੋਂ ਹੜਪੀੜਤਾ ਦੇ ਲਈ ਭੇਜੀ ਗਈ ਹੈ ਰਾਹਤ ਸਮਗਰੀ ਹੜਪੀੜਿਤ ਇਲਾਕੇ ਦੇ ਲੋਕਾਂ ਦੇ ਲਈ ਰਸਦ ਭੇਜੀ ਗਈ ਹੈ ਪਸ਼ੂਆਂ ਦੇ ਲਈ ਵੀ ਹਰੇ-ਚਾਰੇ ਦੇ ਟਰੱਕ ਰਵਾਨਾ ਕੀਤੇ ਗਏ ਨੇ ਸੇਧ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਇਹ ਟਰੱਕ ਰਵਾਨਾ ਕੀਤੇ ਗਏ ਤੇ ਇਹ ਪੰਜਾਬ ਰਾਈਸ ਮਿਲ ਐਸੋਸੀਏਸ਼ਨ ਦੇ ਵੱਲੋਂ ਨਾਬੰਦ ਕੀਤਾ ਗਿਆ ਹੈ ਇਸੇ ਸੰਬੰਧ ਵਿੱਚ ਆਪਣੇ ਨਾਲ ਇਹਨਾਂ ਨੂੰ ਜੀਵ ਜਾਨ ਦੇ ਪੰਜਾਬ ਦੇ ਪ੍ਰਧਾਨ ਆਸ਼ੋਕ ਨਾਲ ਦਿਲੋਕ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ ਬਲਸਟਰ ਸਾਹਿਬ ਸਾਡੀ ਚੇਅਰਮੈਨ ਸਾਹਿਬ ਡਾਕਟਰ ਸਾਹਿਬ ਹੋਫਾ ਜੀ ਗੁਰੀਸ਼ਰਮਨ ਜੀ ਸਾਡੇ ਡਿਪਟੀ ਕਮਿਸ਼ਨਰ ਸਾਰੇ ਸਾਥਕੋਤਾਸੀ ਅਤੇ ਚੰਦਨਰਾਜ ਜੀ ਅਮਰਜੀਤ ਬਖਸ਼ੀ ਵਾਲਾ ਇਹ ਆਪਣੇ ਸਾਰੇ ਯੋਗ ਜਿੰਨੇ ਵੀ ਸੱਜਰੇ ਹਨ ਇਹਨਾਂ ਨੇ ਦਾਨੇ ਸੁਚਨਣੇ ਨਾਲ ਕੁੱਝ ਕਰਕੇ ਪੰਜਾਬ ਰਾਈਸ ਬਰਡ ਐਸੋਸੀਏਸ਼ਨ ਦਾ ਸਲਾਘਾ ਜੋਕਾ ਪ੍ਰਾਪਤ ਹੈ ਜੀ ਆਪਣੇ ਭਰਾਵਾ ਵਾਸਤੇ ਜਿਹੜੇ ਫੀਲਡ ਅੱਪਸ ਦੇ ਜਿਹੜੇ ਬੋਲਡਰ ਡਿਸਟ੍ਰਿਕਟ ਦੇ ਵਿੱਚ ਇਹ ਗੁਰਦਾਸਪੁਰ ਪਠਾਨਕੋਟ ਏਰੀਆ ਵਿੱਚ ਜਾਣਗੇ ਉਥੇ ਗਰਕੋਲੀ ਦਾ ਖੁਦ ਉੱਤੇ ਜਾ ਕੇ ਆਇਆ ਕਿ ਗੱਲ ਤੋਂ ਸਾਰੇ ਪਿੰਡਾਂ ਜਿਵੇਂ ਨਾ ਬਾਬਾ ਨਾਨਕ ਦਾ ਨਾ ਨਵਸਾਰਾ ਇਹ ਵੀ ਆਦੀ ਕਿ ਆ ਬਿੰਡਾ ਜਾਂਦੇ ਹਨ ਉਥੇ ਨਾਲ ਸੜਕਾਂ ਪਛੀ ਆਦੀ ਔਰ ਮੋਲੋਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਤੱਕ ਇਹ ਜਿਵੇਂ ਆਦੀ ਜਿਵੇਂ ਆਹਰ ਵਾਲੇ ਸਮੇਂ ਵਿੱਚ ਮੱਖੀਆਂ ਮੱਛਰਾਂ ਦਾ ਹੋਣਾ ਕਰਿਆ ਉਹਦੇ ਹੀ ਜਿਹੜਾ ਉਹ ਸਾਦੇ ਸਬੰਧ ਸਾਰਾ ਭੇਜਿਆ ਜਾਂਦਾ ਤੇ ਮਾਸਟਰਪੋਰਟ ਪਲਾਂਸ ਬਾਕੀ ਉਹਨੂੰ ਹਰ ਜ਼ਰੂਰਤ ਦੀ ਚੀਜ਼ ਹੈ ਉਹਨਾਂ ਤੱਕ ਪਹੁੰਚੇ ਉਹਨਾਂ ਨੂੰ ਬਿਮਾਰੀਆ ਤੋਂ ਵੀ ਰਜਾਇਆ ਜਾਵੇ ਭੁੱਖ ਤੋਂ ਵੀ ਰਜਾਇਆ ਜਾਵੇ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਪ੍ਰੋਬਲਮ ਹੈਗਾ ਉਹ ਛਲਾਗਾ ਯੋਗਾ ਕਿ ਇਹਨਾਂ ਨੇ ਵਵੇਸ਼ੀਆਂ ਵਾਲੀ ਵੀ ਸੋਚਿਆ ਕਰਦੇ ਉਹ ਵੀ ਕਰੂਰਨ ਲਖਾਨੀ ਦਾ 파ਟ ਹੈ ਇਹਨਾਂ ਨੇ ਕਿਸਾਨਾਂ ਦੇ ਨਾਮ ਨਾਲ ਮਜ਼ਦੂਰਾ ਵਾਸਤੇ ਔਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ ਦਸਤਕਾਰ ਰਹਿੰਦੇ ਆ ਉਹਨਾਂ ਬਾਰੇ ਸਾਰਿਆਂ ਬਾਰੇ ਸੋਚੀ ਜੀ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੰਨੂ ਮੀਰ ਨੇ ਕਿ ਇਹ ਹੋਰਾਂ ਨੂੰ ਜਿਹੜੀ ਸਪਲਾਈ ਆ ਔਰ ਬੜੀ ਜੀ ਹੁੰਦੀ ਹੈ ਉਹਨਾਂ ਵਾਸਤੇ ਇਹਨਾਂ ਪਿੰਡਾਂ ਵਿੱਚ ਲੋਕਾਂ ਨੂੰ ਰਾਹ ਦਿੱ ਅਸੀਂ ਸਾਰੋਗਣ ਵਾਲੇ ਉਹਨਾਂ ਦੁਬਾਰਾ ਜਿਹੜਾ ਉਹਨਾਂ ਦੇ ਬਾਰੇ ਤੋਂ ਕਰਨਾ ਬਹੁਤ ਵੱਡਾ ਖਾਤ ਹੈ ਜੀ ਔਰ ਬਹੁਤ ਵੱਡਾ ਪਰਾਂਦਾ ਵੀ ਹੋ ਰਿਹਾ ਔਰ ਪੰਜਾਬੀ ਜਿਹੜੇ ਹੈ ਜੀ ਜਿਦਾ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਚੜ੍ਹਦੀ ਕਲਾ ਇੱਕ ਕੋਈ ਚੀਜ਼ ਆ ਗਿਆ ਜਿਹੜੀ ਸਭ ਤੋਂ ਪਾਸਟ ਰਿਹਾ ਜਿਹੜੀ ਚੜ੍ਹਦੀ ਕਲਾ ਬੜੀ ਥੀਲੇਗਾ ਔਰ ਲੋਕਾਂ ਨੇ ਜਿਹੜੀ ਹਮਾ ਦਾ ਲੋਕਾਂ ਦੀ ਬਸਤੀ ਸਾਰਾ ਕੁਝ ਵਰਤਾਰ ਹੋਣ ਦੇ ਸਬੰਧ ਉਹ ਉਹਨਾਂ ਨੂੰ ਦੁਬਾਰਾ ਜਿਹੜਾ ਕਰਨਾ ਬੜਾ ਕੰਮ ਹੈ ਦੇ ਵਿੱਚ ਡਿਪਟੀ ਕਮਿਸ਼ਨਰ ਆਪਣੇ ਨਾਲ ਹੈ ਜੀ ਮੈਂ ਕਨੌਰ ਕੱਲ ਮੈਂ ਦੇਵੀਗੜ੍ਹ ਅੰਦਰ ਸਾਰਾ ਸਟੋਰ ਵਾਲਾ ਏਰੀਆ اور سمانا ستراਣਾ ਇਹ ਸਾਰੇ ਹਲਕੇ ਦੇ ਇੱਥੇ ਹੈਗਾ ਆਪਣੇ ਆਪਣੇ ਕੁਝ ਇੱਕ ਪਿੰਡ ਸੀਜ ਨਾਲ ਪਾਣੀ ਗਿਆ ਸੀਗਾ ਆਪਣੇ ਅਜੇ ਤੱਕ ਮੈਂ ਕਹੂੰਗਾ ਕਿ ਬਚਾ ਹੈਗਾ ਲੇਕਿਨ ਫਸਲ ਆਪਣੇ ਦੇ ਜਾ ਰਹਾ 1 ਏਕੜ ਖਰਾਬ ਹੋ ਗਈ ਹੈ ਜਿਹਦੇ ਕੱਦਰ ਦੀ ਜਿਹੜੀ ਬੈਟਾ ਕੱਦਰ ਦੇ ਨਾਲ ਲੱਗਦੇ ਕੇ ਜਿਹੜੇ ਖੇਤ ਹੈਗੇ ਉਹਦੇ ਪਾਣੀ ਉੱਪਰੋਂ ਦੀ ਲੰਘਿਆ ਹੁਣ ਛੋਣਾ ਨਹੀਂ ਹੋਣਾ ਉੱਥੇ ਉਹਦੀ ਫਸਲ ਕੋ ਨਹੀਂ ਉੱਥੇ ਫਸਲ ਦਾ ਨੁਕਸਾਨ ਬਹੁਤ ਹੈ ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ ਮਾਲੀ ਨੁਕਸਾਨ ਇੱਥੇ ਵੀ ਹੈਗਾ ਜੋ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਜੀ ਨਾ ਸੜਕ ਬਚੀ ਨਾ ਕੋਈ ਆਪਣਾ ਪੁਲ ਬਚੇ ਨਹੀਂ ਉੱਥੇ ਜਿਹੜਾ ਹੈਗਾ ਸਾਡੇ ਬਿਜਲੀ ਦੇ ਖੰਬੇ ਬਚੇ ਨਾ ਖੇਤ ਬਚਿਆ ਨਾ ਉੱਥੇ ਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਉੱਥੇ ਤਾਂ ਖੇਤ ਹੀ ਨਹੀਂ ਬਚਿਆ ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ ਮਸ਼ੀਨਰੀ ਵੀ ਖਰਾਬ ਹੋ ਗਈ ਉਹ ਜਿਹੜਾ ਡੈਮੇਜ ਹੈ ਉਹ ਦੇਖੋ ਇਹਦੇ ਇਸੇ ਕਰਕੇ ਜਿਹੜਾ ਪਟਿਆਲੇ ਦੇ ਵਿੱਚ ਵੀ ਖਰਾੜਾ ਮਲੇ ਹਾਲਾਤ ਹੈਗੇ ਲੇਕਿਨ ਪਟਿਆਲੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜਿਆ ਇਹ ਹਿੰਮਤਾਜੀ ਪੰਜਾਬੀ ਆ ਜਿਹਨੂੰ ਦਾਦ ਜਣੀ ਬਣਦੀ ਹੈ ਹੋਰ ਵੀ ਜਿਹੜੇ ਸਾਰੇ ਜਿਹੜੇ ਜਿਨ੍ਹਾਂ ਜਿੱਤੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਲੇਕਿਨ ਘਰ ਬਚਿਆ ਹੋਇਆ ਜੋ ਖਬਰਾਂ